Prince ਜੀ, ਤੁਸੀਂ ਇੱਥੇ ਆਏ ਹੋ, ਕੀ ਦੇਖਿਆ?
ਸਭ ਤੋਂ ਪਹਿਲਾਂ ਤਾਂ ਜੀ ਦਰਦ ਦੇਖਿਆ ਜਿਹੜਾ ਅੱਖਾਂ ਦੇ ਵਿੱਚ ਆਪਣੀ ਮਿਹਨਤ ਦੀ ਕਮਾਈ ਨੂੰ ਰੁੜ ਜਾਣ ਦਾ, ਤੇ ਉਹਦਾ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਸਾਡੇ ਸਾਰੇ ਭੈਣ ਭਰਾ ਪੰਜਾਬੀ ਜਿੰਨੇ ਦੂਰੋਂ ਨੇੜਿਓਂ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹ ਮਦਦ ਵੀ ਭੇਜ ਰਹੇ ਆ, ਆਪ ਵੀ ਆ ਰਹੇ ਆ। ਇਸ ਚੀਜ਼ ਦੀ ਖੁਸ਼ੀ ਹੈ ਕਿ ਪੰਜਾਬੀ ਪੰਜਾਬੀ ਦੇ ਨਾਲ ਖੜਾ ਹੈ ਤੇ ਮੋਢੇ ਨਾਲ ਮੋਢਾ ਜੋੜ ਕੇ ਖੜਾ, ਆਪਣਾ ਦਰਦ ਸਮਝ ਕੇ ਖੜਾ ਹੈ। ਤੇ ਬਾਕੀ ਜਿਵੇਂ ਹੁਣੇ ਆਫ ਕੈਮਰਾ ਤੁਹਾਡੇ ਨਾਲ ਗੱਲ ਹੋ ਰਹੀ ਸੀ ਕਿ ਬਹੁਤ ਸਾਰੀਆਂ ਚੀਜ਼ਾਂ ਦੀ ਇਦਾਂ ਦੀ ਜ਼ਰੂਰਤ ਆ ਰਹੀ ਹੈ ਸਾਹਮਣੇ ਕਿ ਜਿਹੜੀ ਪਤਾ ਨਹੀਂ, ਬਾਅਦ ਚ ਪਤਾ ਲੱਗੇਗੀ, ਪਾਣੀ ਉਤਰਨ ਤੋਂ ਬਾਅਦ ਪਤਾ ਲੱਗੇਗੀ। ਉਹਦੇ ਵਿੱਚ ਹੁਣ ਜਿਵੇਂ ਮੈਂ ਜੋ ਸੋਚਦਾ ਆ ਰਿਹਾ ਸੀਗਾ ਉਹ ਇਹ ਸੀਗਾ ਕਿ ਅੱਗੇ ਮੌਸਮ ਹੁਣ ਚੇਂਜ ਹੋਣਾ, ਸਰਦੀਆਂ ਦਾ ਮੌਸਮ ਹੋਣਾ, ਉਹਦੇ ਵਾਸਤੇ ਫਿਰ ਜਿਹੜੇ ਗਰਮ ਕੱਪੜਿਆਂ ਦੀ ਰਜਾਈਆਂ, ਖੇਸੀਆਂ, ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ। ਔਰ ਉਸ ਤੋਂ ਬਾਅਦ ਜਿਹੜੀ ਡਬਲ ਮਾਰ, ਆਪਾਂ ਨੂੰ ਨਹੀਂ ਪਤਾ ਪਾਣੀ ਦੇ ਥੱਲੇ ਕੀ ਕੀ ਵਹਿ ਕੇ ਆ ਗਿਆ। ਉਹ ਜਦੋਂ ਮੱਛਰ, ਮੱਖੀ, ਉਸ ਤੋਂ ਬਾਅਦ ਜਿਹੜਾ ਬਿਮਾਰੀਆਂ ਦਾ ਡਰ ਇੱਕ ਅਲੱਗ ਹੈਗਾ, ਉਹ ਚੀਜ਼ਾਂ ਦੇ ਵਿੱਚ। ਤਾਂ ਮਤਲਬ ਹੁਣ ਜਿਹੜਾ ਆਪਾਂ ਹੈਲਪ ਕਰ ਰਹੇ ਹਾਂ ਸਾਰੇ, ਉਹ ਬਹੁਤ ਵਧੀਆ ਗੱਲ ਹੈ। ਸਾਰੇ ਆ ਵੀ ਰਹੇ ਆ, ਦੂਰੋਂ ਨੇੜਿਓਂ ਆ ਵੀ ਰਹੇ ਆ, ਪਰ ਇਹਨੂੰ ਹਜੇ ਜਿਵੇਂ ਸਰਪੰਚ ਸਾਹਿਬ ਉਹਨਾਂ ਨੇ ਵੀ ਗੱਲ ਕੀਤੀ ਸੀ, ਸੰਤ ਸਾਹਿਬ ਨੇ ਵੀ ਗੱਲ ਕੀਤੀ ਸੀ ਕਿ ਇਹਨੂੰ ਥੋੜ੍ਹਾ ਜਿਹਾ ਹਜੇ ਰੋਕ ਕੇ ਉਸ ਹਿਸਾਬ ਨਾਲ ਚੱਲੀਏ, ਠਰਮੇ ਦੇ ਨਾਲ ਚੱਲੀਏ, ਕਿਉਂਕਿ ਇਹ ਲੜਾਈ ਲੰਬੀ ਚੱਲਣੀ ਹੈ ਤੇ ਘੱਟੋ ਘੱਟ 1 ਸਾਲ ਦੁਬਾਰਾ ਲੱਗ ਜਾਣਾ ਆਪਣੇ ਪੈਰਾਂ ਦੇ ਉੱਤੇ ਖੜੇ ਹੋਣ ਲਈ। ਤਾਂ ਮਤਲਬ ਸਾਰੇ ਕਲਾਕਾਰਾਂ ਨੂੰ ਵੀ ਬੇਨਤੀ ਤੇ ਸਾਰੇ ਜਿੰਨੇ ਵੀ ਦਾਨੀ ਸੱਜਣ ਨੇ ਉਹਨਾਂ ਨੂੰ ਵੀ ਇਹ ਬੇਨਤੀ ਹੈ ਕਿ ਆਪਾਂ ਹੌਲੀ ਹੌਲੀ ਮਤਲਬ ਇੱਕ ਤਾਂ ਸੰਪਰਕ ਬਣਾ ਕੇ, ਇੱਕ ਦੂਜੇ ਦੇ ਨਾਲ ਸੰਪਰਕ ਬਣਾ ਕੇ ਫੇਰ ਚੱਲੀਏ ਤੇ ਜਿਹੜੀ ਚੀਜ਼ ਦੀ ਅਸਲ 'ਚ ਜ਼ਰੂਰਤ ਹੈ ਉਹ ਚੀਜ਼ ਨੂੰ ਭੇਜਿਆ ਜਾਵੇ।
ਪ੍ਰਿੰਸ ਜੀ, ਇਹ ਦੇਖਿਆ ਤੁਸੀਂ ਕਿ ਕੁਛ ਜਿਹੜੇ ਲੋਕ ਆਪਾਂ ਕਹਿ ਲੈਂਦੇ ਆ ਕਿ ਉਹਦਾ ਮਿਸਯੂਜ਼ ਵੀ ਮੰਨ ਲਓ ਕਿ ਇਹਨਾਂ ਲੋਕਾਂ ਤੱਕ ਨਹੀਂ, ਬਾਹਰੋਂ ਆ ਕੇ ਮਿਸਯੂਜ਼ ਲੈ ਰਹੇ ਜੋ ਸੇਵਾ ਦਾ, ਉਹਦੇ ਵਾਸਤੇ ਕੁਛ ਤੁਸੀਂ ਲੋਕਾਂ ਨਾਲ ਗੱਲ ਕਰਨੀ ਚਾਹੋ?
ਦੇਖੋ, ਇਸ ਸਮੇਂ ਦੇ ਵਿੱਚ ਆ ਕੇ ਵੀ ਜੇ ਕੋਈ ਇਦਾਂ ਕਰੂਗਾ ਫਿਰ ਤਾਂ ਮਾੜੀ ਗੱਲ ਆ। ਵੈਸੇ ਮੈਂ ਆਪਣੀ ਅੱਖੀਂ ਨਹੀਂ ਵੇਖਿਆ, ਪਰ ਜੇ ਕੁਛ ਇਦਾਂ ਦਾ ਹੈ ਤਾਂ ਫਿਰ ਤਾਂ ਬੁਰੀ ਗੱਲ ਹੈ ਹੀ। ਤਾਂ ਲੋੜਵੰਦਾਂ ਤੱਕ ਚੀਜ਼ ਪਹੁੰਚੇ, ਹੈ ਨਾ। ਮੈਂ ਛੋਟੇ ਬੱਚਿਆਂ ਬਾਰੇ ਵੀ ਸੋਚਦਾ ਸੀਗਾ ਵੀ ਜਿਹੜੇ ਛੋਟੇ ਛੋਟੇ ਬੱਚੇ ਹਜੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਜਿਨ੍ਹਾਂ ਦੀ ਪੜ੍ਹਾਈ ਵੀ ਇਫੈਕਟ ਹੋਈ ਹੈ, ਕਿਤਾਬਾਂ ਕਾਪੀਆਂ ਤੱਕ ਰੁੜ ਗਈਆਂ ਹੋਣੀਆਂ ਜਿਨ੍ਹਾਂ ਦੀਆਂ, ਉਹ ਵੀ ਇੱਕ ਅਲੱਗ ਮਦਦ ਹੈ ਕਿ ਉਹਨਾਂ ਨੂੰ ਜਿਹੜੀ ਬਣਦੀ ਸਿੱਖਿਆ ਦੇ ਮੁਤਾਬਕ ਜਿਹੜੀ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈਗੀ ਆ ਉਹ ਵੀ ਦਿੱਤੀ ਜਾਵੇ, ਉਹ ਵੀ ਕੀਤੀ ਜਾਵੇ। ਤੇ ਬਾਕੀ ਇਹ ਹੈ ਕਿ ਆਪਾਂ ਸਾਰੇ ਨਾਲ ਖੜੇ ਆ। ਆਪਾਂ ਨੂੰ ਦੱਸਣਾ ਤੁਸੀਂ ਸਾਰਿਆਂ ਨੇ ਆ ਵੀ ਕਿਸ ਚੀਜ਼ ਦੀ, ਕਿਉਂਕਿ ਤੁਸੀਂ ਗਰਾਊਂਡ ਦੇ ਵਿੱਚ ਬੈਠੇ ਹੋ ਨਾ, ਤੁਹਾਨੂੰ ਅਸਲ ਰਿਐਲਿਟੀ ਦਾ ਪਤਾ ਆ। ਸਰਪੰਚ ਸਾਹਿਬ ਹੁਣੀ ਇੱਥੇ ਹੈਗੇ ਆ, ਦਿਨ ਰਾਤ ਤੁਸੀਂ ਇੱਥੇ ਵਿਚਰ ਰਹੇ ਹੋ, ਤਾਂ ਤੁਸੀਂ ਦੱਸ ਸਕਦੇ ਹੋ। ਅਸੀਂ ਇੱਕ ਦਿਨ ਆ ਗਏ, 2 ਦਿਨ ਆ ਗਏ, 4 ਦਿਨ ਆ ਗਏ, ਓਨਾ ਨਹੀਂ ਸਮਝ ਪਾਵਾਂਗੇ ਜਿੰਨਾ ਤੁਸੀਂ ਸਮਝਦੇ ਹੋ ਇਸ ਚੀਜ਼ ਨੂੰ। ਤਾਂ ਹਾਂਜੀ,
ਬਿਲਕੁਲ, ਮੈਨੂੰ ਲੱਗਦਾ ਕਿ ਜਿਵੇਂ ਲੋਕਾਂ ਨੂੰ ਡੀਜ਼ਲ ਦੀ ਲੋੜ ਪੈਣੀ ਹੈ, ਅੱਗੇ ਬੰਨ ਬੰਨਣੇ ਆ, ਮਿੱਟੀ ਲੋੜ ਪੈਣੀ ਆ, ਲੇਬਰ, ਮਤਲਬ ਲੇਬਰ ਕੀ ਸੇਵਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਲੋੜ ਪੈਣੀ ਆ, ਬੋਰੇ ਹੁੰਦੇ ਸਾਡੇ ਘਰਾਂ 'ਚ ਖਾਲੀ, ਉਹਦੀ ਲੋੜ ਪੈਣੀ ਹੈ, ਕੁਛ ਇਹੋ ਜਿਹਾ।
ਹਾਂਜੀ ਬਿਲਕੁਲ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹਜੇ ਆਪਾਂ ਨੂੰ ਫਿਲਹਾਲ ਆਪਾਂ ਕਹਿ ਹੀ ਨਹੀਂ ਸਕਦੇ, ਦੱਸ ਹੀ ਨਹੀਂ ਸਕਦੇ, ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪਊਗੀ। ਤਾਂ ਜਿੱਥੇ ਜਿਹੜੀ ਚੀਜ਼ ਪੈਸੇ ਨਾਲ ਲਈ ਜਾ ਸਕਦੀ ਹੈ ਉਹ ਵੀ ਲੋਕੀ ਮਦਦ ਕਰ ਰਹੇ ਨੇ। ਜਿੱਥੇ ਤੁਸੀਂ ਮਤਲਬ ਆਪਣੇ ਆਪ ਆ ਕੇ ਸਰੀਰਕ ਤੌਰ 'ਤੇ ਮਦਦ ਕਰ ਸਕਦੇ ਹੋ, ਉਹ ਵੀ ਲੋਕੀ ਕਰ ਰਹੇ ਨੇ। ਸੋ ਸਾਰਿਆਂ ਦੀ ਮਦਦ ਨੂੰ ਆਪਾਂ ਤਾਂ ਇੱਕ ਸਲਾਮ ਕਰੀਏ, ਸਾਰਿਆਂ ਦੇ ਨਾਲ ਰਲ ਮਿਲ ਕੇ ਆਪਾਂ ਇਸ ਆਪਦਾ ਤੋਂ ਬਾਹਰ ਆਉਣਾ।
ਬਹੁਤ ਸ਼ੁਕਰੀਆ ਜੀ।
Thank.